12/12/12 ਨੂੰ ਮੇਰਾ ਛੋਟਾ ਭਰਾ ਨਸ਼ੇ ਕਰਕੇ ਇਸ ਦੁਨੀਆ ਤੋਂ ਚਲਿਆ ਗਿਆ। ਜਦੋਂ ਮੇਰਾ ਭਰਾ ਨਹੀਂ ਰਿਹਾ ਤਾਂ ਪਰ ਮੈਂ, ਮੇਰੇ ਭਰਾ, ਅਸੀਂ ਜਾਂਦੇ ਸੀਗੇ ਮੜ੍ਹੀਆਂ ਵੱਲ, ਤਾਂ ਮੇਰੇ ਭਰਾ ਨੂੰ ਮੈਂ ਵਾਅਦਾ ਕੀਤਾ ਕਿ ਸਨੀ, ਮੈਂ ਨਸ਼ੇ ਲਈ ਕੰਮ ਕਰੂੰਗੀ। ਪਰ 11 ਸਾਲ ਟਪਾਤੇ, ਮੈਂ ਇਸੇ ਚੀਜ਼ 'ਚ ਸੋਚਦੀ ਨੇ ਟਪਾਤੇ ਵੀ ਮੈਂ ਇਕੱਲੀ ਕੀ ਕਰ ਸਕਦੀ ਹਾਂ, ਇਹ ਤਾਂ ਸਿਸਟਮ ਬਹੁਤ ਵੱਡਾ ਹੈ, ਸਰਕਾਰਾਂ ਦਾ ਕੰਮ ਹੈ, ਪੁਲਿਸ ਦਾ ਕੰਮ ਹੈ, ਸਾਰਿਆਂ ਦਾ ਕੰਮ ਹੈ, ਵੀ ਮੈਂ ਇਕੱਲੀ ਨਸ਼ੇ ਦੇ ਖਿਲਾਫ ਕਿਵੇਂ ਲੜ ਸਕਦੀ ਹਾਂ। ਤਾਂ ਪਰ ਪਿਛਲੇ ਸਾਲ ਮੈਂ 12/12/23 ਨੂੰ ਇਹ ਪ੍ਰਣ ਕੀਤਾ ਤੇ ਆਪਦੇ ਆਪ ਨੂੰ ਇੰਨੇ ਸਾਲ ਨਾ ਕੰਮ ਕਰਨ ਦੀ ਸਜ਼ਾ ਵੀ ਦਿੱਤੀ ਕਿ ਮੈਂ ਇੱਕ ਸਾਲ ਨੰਗੇ ਪੈਰ ਰਹੀ, ਕਿਉਂਕਿ ਪੰਜਾਬੀ ਦੀ ਕਹਾਵਤ ਹੈ ਵੀ 12 ਸਾਲ ਬਾਅਦ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਹੈ। ਤੇ ਮੇਰਾ ਸ਼ਬਦ ਮੇਰੇ ਭਰਾ ਨੂੰ ਦਿੱਤਾ ਹੋਇਆ, ਭਾਵੇਂ ਉਹ ਦੁਨੀਆ 'ਚ ਨਹੀਂ ਸੀਗਾ, ਮੇਰਾ ਸ਼ਬਦ ਤਾਂ ਨਹੀਂ ਮਰ ਸਕਦਾ ਹੈਗਾ। ਤਾਂ ਮੈਂ ਆਪਦੇ ਉਹ ਸ਼ਬਦ, ਆਪਦੇ ਭਰਾ ਨੂੰ ਸ਼ਬਦ ਦੇਣ ਦੇ ਕਰਕੇ ਆਪਦੀ ਜ਼ੁਬਾਨ ਦੇ ਲਈ ਇਹ ਮੁਹਿੰਮ, ਇਹ ਬੀੜਾ ਚੱਕਿਆ ਵੀ ਕੋਈ ਗੱਲ ਨਹੀਂ, ਜੇ ਮੈਂ 1.25 ਲੱਖ ਹੀ ਹਾਂ, ਮੈਂ ਇਕੱਲੀ ਹਾਂ, ਤਾਂ ਵੀ ਮੈਂ ਲੜਾਂਗੀ। ਤੇ ਇੱਕ ਸਾਲ 'ਚ ਮੈਂ ਇਹ ਲੋਕਾਂ ਨਾਲ ਗੱਲ ਕਰਕੇ ਇਹ ਮਹਿਸੂਸ ਕੀਤਾ ਵੀ ਲੜਾਂ ਕਿਹਦੇ ਲਈ, ਲੋਕੀ ਤਾਂ ਸੁਪਨਾ ਵੇਖਣਾ ਹੀ ਭੁੱਲ ਗਏ ਨੇ, ਲੜਨਾ ਤਾਂ ਦੂਰ ਦੀ ਗੱਲ ਹੈ, ਵੀ ਸੁਪਨਾ ਦਿਖਾਇਆ ਜਾਵੇ। ਤਾਂ ਉਹਦੇ ਲਈ ਮੈਨੂੰ ਲੱਗਿਆ ਵੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਤੋਂ ਵੱਡੀ ਚੀਜ਼ ਕੋਈ ਨਹੀਂ ਹੋ ਸਕਦੀ। ਪਹਿਲਾਂ ਉਹਦੇ ਚਰਨਾਂ ਦੇ ਵਿੱਚ ਅਰਦਾਸ ਕਿ ਉਹ ਸੱਚੇ ਪਾਤਸ਼ਾਹ ਲੜਨ ਦਾ ਬਲ ਬਖਸ਼ੇ, ਸੁਪਨਾ ਲੈਣ ਦਾ ਬਲ ਬਖਸ਼ੇ, ਕਿਉਂਕਿ ਜੇ ਪੰਜਾਬੀਆਂ ਨੇ, ਮੈਨੂੰ ਪਤਾ ਹੈ ਮੇਰੀ ਕੌਮ ਨੇ ਜੇ ਸੁਪਨਾ ਲੈ ਲਿਆ ਨਾ ਨਸ਼ਾ ਮੁਕਤ ਪੰਜਾਬ, ਵਸਦਾ ਰਹੇ ਪੰਜਾਬ ਦਾ, ਤਾਂ ਲੜ ਤਾਂ ਮੇਰੀ ਕੌਮ ਨੇ ਆਪੇ ਲੈਣਾ, ਕਿਉਂਕਿ ਘਰੇ ਲੜਨਾ ਪੈਣਾ। ਤਾਂ ਉਹ ਜਿਹੜਾ ਸੁਪਨਾ ਦਿਖਾਉਣ ਦੇ ਲਈ ਇਹ ਯਾਤਰਾ ਵਿੱਢੀ ਹੈ, ਵਸਦਾ ਰਹੇ ਪੰਜਾਬ, ਬਠਿੰਡੇ ਤੋਂ ਲੈ ਕੇ ਦਰਬਾਰ ਸਾਹਿਬ ਤੱਕ 24 ਤਰੀਕ ਨੂੰ ਪਹੁੰਚਣਾ ਹੈ ਅਸੀਂ।